ਸਤਿ ਸ਼੍ਰੀ ਅਕਾਲ ਜੀ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਨਾ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਗਰਮੀ 'ਚ ਪਾਉਣ ਵਾਲਾ ਬਹੁਤ ਸੋਹਣਾ ਕੱਪੜਾ ਹੈ ਜੀ। ਇਹ ਕੋਈ ਐਵੇਂ ਨਹੀਂ ਹੈਗਾ ਜੀ ਵੀ ਤੁਸੀਂ ਇੱਕ ਧੋ ਪਾਉਂਗੇ ਜਾਂ ਦੋ ਧੋ ਪਾਉਂਗੇ ਤਾਂ ਖਰਾਬ ਹੋ ਜਾਊਗਾ ਜੀ। ਕੱਪੜਾ ਇਹ ਬਹੁਤ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ। ਬਹੁਤ ਸੋਹਣੇ ਸੂਟ ਹੈ ਜੀ, ਪਿਓਰ ਰਸ਼ੀਆ ਬ੍ਰਾਂਡ ਦੀ ਲਾਨ ਕਾਟਨ ਹੈ ਜੀ। ਇਹਦਾ ਲਵੈਂਡਰ ਕਲਰ ਹੈ ਜੀ। ਇਹ ਦੇਖੋ ਜੀ, ਲਾਨ ਕਾਟਨ ਦੀ ਮੋਹਰ ਲੱਗੀ ਹੋਈ ਹੈ ਜੀ ਜਗ੍ਹਾ ਜਗ੍ਹਾ। ਤੇ ਰਿਕੁਐਸਟ ਹੈ ਜੀ, ਜੋ ਵੀ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਵੀਡੀਓ ਦੇਖ ਰਹੇ ਆ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ ਜੀ। ਤੇ ਆਪਾਂ ਜਿਹੜੇ ਅੱਜ ਸੂਟ ਲੈ ਕੇ ਆਏ ਜੀ, ਪਿਓਰ ਕਾਟਨ ਦੇ ਸੂਟ ਹੈ ਜੀ, 100% ਕਾਟਨ ਹੈ ਜੀ, ਕੋਈ ਵੀ ਇਹ 'ਚ ਮਿਕਸ ਨਹੀਂ ਹੋਊਗਾ ਜੀ। ਦੇਖੋ ਜੀ, ਇਹ ਇਹਦਾ ਪਹਿਲਾ ਕਲਰ ਹੈ ਜੀ। ਇਹ ਇਹਦਾ ਪਹਿਲਾ ਕਲਰ ਹੈ ਜੀ। ਦੇਖੋ, ਲਵੈਂਡਰ ਸ਼ੇਡ ਹੈ ਜੀ, ਵਿੱਚ ਇਹਦੇ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਣਿਆ ਹੋਇਆ ਜੀ। ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਕੱਪੜਾ ਬਹੁਤ ਪਿਆਰਾ ਹੈ ਜੀ। ਤੁਸੀਂ ਲਓਗੇ ਤਾਂ ਤੁਸੀਂ ਪਾ ਕੇ ਨਾ ਜੀ ਪੂਰਾ ਹੰਢਾਓਗੇ, ਬਹੁਤ ਪਿਆਰਾ ਫੈਬਰਿਕ ਹੈ ਜੀ। ਇਹਦੇ ਨਾਲ ਬਾਟਮ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਸੋਹਣੇ। ਜਿਹੜਾ ਇਹ ਸਲਵਾਰ ਦਾ ਫੈਬਰਿਕ ਹੈ ਜੀ, ਇਹ ਵੀ ਕੋਈ ਆਪਾਂ ਮਾੜਾ ਨਹੀਂ ਲਾਇਆ ਜੀ। ਰੂਬੀ ਬ੍ਰਾਂਡ ਦਾ ਬਹੁਤ ਸੋਹਣੀ ਕਾਟਨ ਹੈ ਜੀ। ਤੇ ਇਸ ਕੱਪੜੇ ਤੇ ਆਪਾਂ ਵਰਕ ਵੀ ਕਰਾਇਆ ਜੀ ਤੇ ਬਹੁਤ ਸੋਹਣਾ ਸੂਟ ਹੈ ਜੀ। ਜੇ ਤੁਸੀਂ ਇਹ ਆਲ ਓਵਰ ਲੈਣਾ, ਵੀ ਇਕੱਲਾ ਇਹ ਵਾਲਾ ਲੈਣਾ, ਤਾਂ ਇਹ ਆਪਾਂ ਨੂੰ 850 ਦਾ ਪਊਗਾ ਜੀ। ਜੇ ਤੁਸੀਂ ਨਾਲ ਮੈਚਿੰਗ ਕਰਕੇ ਲਓਗੇ ਤਾਂ ਇਹ 750 ਦਾ ਪਊਗਾ ਜੀ। ਇਹ ਦੋ ਸੂਟਾਂ ਦੀ ਕੱਟ ਹੈ ਜੀ ਮੈਚਿੰਗ ਨਾਲ, ਤੇ ਆਲ ਓਵਰ ਇਹ ਇੱਕ ਸੂਟ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਹੈ ਜੀ, ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜੀ। ਤੇ ਇਹਦਾ ਨੈਕਸਟ ਕਲਰ ਹੈ ਜੀ। ਇਹ ਇਹਦਾ ਦੂਜਾ ਕਲਰ ਹੈ ਜੀ। ਸੇਮ ਕੁਆਲਿਟੀ ਹੈ ਜੀ, ਸੇਮ ਫੈਬਰਿਕ ਹੈ ਜੀ। ਦੇਖੋ ਜੀ, ਜਗ੍ਹਾ ਜਗ੍ਹਾ ਮੋਹਰ ਲੱਗੀ ਹੋਈ ਹੈ ਕਾਟਨ ਲਾਨ ਦੀ ਜੀ। ਰਸ਼ੀਆ ਬ੍ਰਾਂਡ ਦੀ ਇਹ ਕਾਟਨ ਲਾਨ ਦਾ ਸੂਟ ਹੈ ਜੀ। ਤੇ ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਕੋਈ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ, ਕੋਈ ਇਸ ਨੂੰ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ ਜੀ। ਬਹੁਤ ਸੌਫਟ ਫੈਬਰਿਕ ਹੈ ਜੀ। ਦੇਖੋ, ਕੋਈ ਇਹ ਸੀ ਥਰੂ ਨਹੀਂ ਹੈਗਾ ਜੀ, ਬਹੁਤ ਸੋਹਣਾ ਹੈ ਜੀ। ਦੇਖੋ, ਇਹਦੇ ਨਾਲ ਆਪਾਂ ਮੈਚਿੰਗ ਕਰੀ ਹੈ ਜੀ ਲੈਮਨ ਸ਼ੇਡ ਦੀ ਬਾਟਮ ਦੀ ਜੀ। ਬਹੁਤ ਸੋਹਣਾ ਲੱਗ ਰਿਹਾ ਜੀ। ਦੇਖੋ, ਬਣਿਆ ਸੂਟ ਬਹੁਤ ਸੋਹਣਾ ਲੱਗੂਗਾ ਜੀ। ਵਿੱਚ ਇਹਦੇ ਤੁਸੀਂ ਲੇਸ ਵਗੈਰਾ ਪਾ ਕੇ, ਡਿਜ਼ਾਈਨਿੰਗ ਕਰਕੇ ਬਹੁਤ ਸੋਹਣਾ ਸੂਟ ਬਣੂਗਾ ਜੀ। ਤੇ ਇਹਦਾ ਵੀ ਪ੍ਰਾਈਸ ਜੇ ਤੁਸੀਂ ਆਲ ਓਵਰ ਲੈਣਾ ਤਾਂ 850 ਹੈ ਜੀ, ਜੇ ਮੈਚਿੰਗ ਲਓਗੇ ਤਾਂ 750 ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਤੇ ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਕੱਪੜਾ ਖਰਾਬ ਹੋਣ ਵਾਲਾ ਨਹੀਂ। ਇਹ ਨਹੀਂ ਹੈਗਾ ਵੀ ਤੁਸੀਂ ਦੋ ਧੋ ਪਾਉਂਗੇ ਤੇ ਕੱਪੜਾ ਤੁਹਾਡਾ ਖਰਾਬ ਹੋ ਜਾਊਗਾ ਜੀ।